ਅ, ਫਿਰੋਜ਼ਪੁਰ ਪੁਲਿਸ ਨੂੰ ਯੁੱਧ ਨਸ਼ਾ ਵਿਰੁੱਧ ਦੇ ਵਿੱਚ ਬਹੁਤ ਹੀ ਵਧੀਆ ਸਫਲਤਾ ਹਾਸਲ ਹੋਈ, ਜਦੋਂ ਸਾਡੀ ਸਾਰੀਆਂ ਟੀਮ ਸੀਆਈਏ ਫਿਰੋਜ਼ਪੁਰ, ਸੀਆਈਏ ਜ਼ੀਰਾ ਤੇ ਜਿਹੜੇ ਸਾਡੇ ਐਸਐਚਓ ਸਦਰ ਤੇ ਸਿਟੀ ਜ਼ੀਰਾ ਤੇ ਸਾਡੇ ਡੀਐਸਪੀ ਸਾਹਿਬਾਨ ਦੀ ਸੁਪਰਵਿਜ਼ਨ ਦੇ ਵਿੱਚ ਇਹਨਾਂ ਨੇ ਬਹੁਤ ਵਧੀਆ ਕੰਮ ਕਰਦੇ ਹੋਏ ਅ, ਮੁਕੱਦਮਾ ਨੰਬਰ ਜਿਵੇਂ ਤਿੰਨ ਸੌ ਸਤਾਹਠ ਹੈ, ਇਹਦੇ ਵਿੱਚ ਸੀਆਈਏ ਫਿਰੋਜ਼ਪੁਰ ਵੱਲੋਂ ਇਹ ਪਰਚਾ ਦਰਜ ਹੋਇਆ ਅ, ਥਾਣਾ ਸਿਟੀ ਫਿਰੋਜ਼ਪੁਰ ਦੇ ਵਿੱਚ, ਜਿਹਦੇ ਵਿੱਚ ਇੱਕ ਕਿਲੋ ਤੇਰਾਂ ਗ੍ਰਾਮ ਹੈਰੋਇਨ, ਇੱਕ ਮੋਟਰਸਾਈਕਲ ਤੇ ਤਿੰਨ ਮੋਬਾਈਲ ਤੇ ਤਿੰਨ ਜਣਿਆਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਮਿਲੀ ਹੈ, ਜਿਹਦੇ ਵਿੱਚ ਲਵ ਉਰਫ ਲਵ ਭੱਟੀ ਤੇ ਸ਼ਿਵਾ ਤੇ ਪ੍ਰਗਟ, ਇਹ ਤਿੰਨ ਜਣੇ ਗ੍ਰਿਫਤਾਰ ਕੀਤੇ ਤੇ ਇਹਨਾਂ ਪਾਸੋਂ ਇੱਕ ਕਿਲੋ ਤੇਰਾਂ ਗ੍ਰਾਮ ਹੈਰੋਇਨ।
ਇਹ ਕਿੱਥੋਂ ਲੈ ਕੇ ਆਉਂਦੇ ਹੈਗੇ ਸੀ?
ਇੱਥੇ ਇਹ ਦੱਸਣਯੋਗ ਹੈ ਜੀ ਵੀ ਜਿਹੜੀ ਇਹ ਇਹਨਾਂ ਤੋਂ ਜਿਹੜੀ ਰਿਕਵਰੀ ਹੋਈ ਹੈ, ਜਿਹੜੀ ਪਿੱਛੇ ਅਸੀਂ ਪੰਜ ਕਿਲੋ ਹੈਰੋਇਨ ਅਤੇ ਉਹਦੇ ਨਾਲ ਉਨੱਤੀ ਲੱਖ ਸੋਲਾਂ ਹਜ਼ਾਰ ਜਿਹੜਾ ਆਪਾਂ ਕੈਸ਼, ਜਿਹੜਾ ਡਰੱਗ ਮਨੀ ਸੀ, ਉਹ ਰਿਕਵਰ ਕੀਤੀ ਸੀ, ਉਸ ਦੀ ਬੈਕਵਰਡ ਲਿੰਕੇਜ ਦੇ ਵਿੱਚ ਹੀ ਆਹ ਜਿਹੜੀ ਇਹ ਬੰਦਿਆਂ ਦਾ ਨਾਮ ਆਉਂਦਾ ਸੀਗਾ ਪੁੱਛਗਿੱਛ ਤੇ ਤੇ ਉਹਦੇ ਇੰਟਰੋਗੇਸ਼ਨ ਤੇ ਸਾਡਾ ਇਹ ਬੰਦੇ ਨਿਕਲੇ। ਇਹਨਾਂ ਤੇ ਵੀ ਬੜੇ ਵਧੀਆ ਤਰੀਕੇ ਦੇ ਨਾਲ ਆਹ ਇੰਟੈਲੀਜੈਂਸ ਨੂੰ ਗੈਦਰ ਕਰਕੇ, ਹੋਰ ਉਸ ਨੂੰ ਡਿਵੈਲਪ ਕਰਕੇ ਤੇ ਇਹਨਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਮਿਲੀ ਹੈ। ਜੇ ਇਹ ਰਖੜੀ ਰੋਡ ਸ਼ੈਲਰ ਦੇ ਨਜ਼ਦੀਕ ਉੱਥੇ ਆ ਰਹੇ ਸੀ, ਸਾਡੇ ਵੱਲੋਂ, ਸਾਡੀ ਟੀਮਸ ਵੱਲੋਂ ਇਹਨਾਂ ਨੂੰ ਇੰਟਰਸੈਪਟ ਕਰਕੇ ਇੱਥੇ ਫੜਿਆ ਗਿਆ ਤੇ।